ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ ਤਲਵੰਡੀ ਸਾਬੋ ਮੇਲੇ ਦੇ ਉੱਤੇ ਤੇ ਬਾਈ ਕੋਲੇ ਬਹੁਤ ਸ਼ਿੰਗਾਰਿਆ ਇਸ ਟਾਈਮ ਸਟਾਲੀਅਨ ਤੇ ਗੱਲਬਾਤ ਕਰਾਂਗੇ ਬਾਈ ਦੇ ਨਾਲ, ਕੀ ਡਿਟੇਲ ਆ ਤੇ ਕਿਹੜੇ ਕਿਹੜੇ ਜਾਨਵਰ ਜੇ ਵੇਚ ਖਰੀਦ ਵਾਸਤੇ ਹੈਗੇ ਆ ਤੇ ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਸਣਗੇ। ਸੋ ਆਜੋ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਾਡੇ ਮੇਲੇ ਤੇ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਧੰਨਵਾਦ ਜੀ,
ਦੂਜਾ ਸਾਡੀ ਵੀਡੀਓ ਵਾਸਤੇ ਟਾਈਮ ਕੱਢਣ ਵਾਸਤੇ ਹਨਾ, ਸਾਡਾ ਆਸਟ੍ਰੇਲੀਅਨ ਫੜਵਾਉਣ ਵਾਸਤੇ ਤੁਹਾਡਾ ਉਹ ਵੀ ਬਹੁਤ ਬਹੁਤ ਬਾਈ ਜੀ ਤਹਿ ਦਿਲੋਂ ਧੰਨਵਾਦ।
ਧੰਨਵਾਦ। ਠੀਕ ਆ ਬਾਈ, ਕੀ ਡਿਟੇਲ ਆ ਬਾਈ ਇਹਦੀ ਦੱਸਿਓ।
ਇਹ ਬਾਈ ਜੀ ਮਿੰਟੂ ਵਾਲੇ ਅਰਜਨ ਘੋੜੇ ਦਾ ਬੱਚਾ ਜੀ, ਉਮਰ ਦਸ ਸਾਲ ਹੋ ਚੁੱਕੀ ਆ, ਰਿਜ਼ਲਟ ਬਹੁਤ ਚੰਗੇ ਜੀ।
ਠੀਕ ਹੈ,
ਮਾਂ ਇਹਦੀ ਆਪਣੇ ਸਾਲੀਆ ਲੈਂਦੀ ਸੀ।
ਠੀਕ ਹੈ ਬਾਈ।
ਹਾਂਜੀ,
ਰਿਜ਼ਲਟ ਜਿਵੇਂ ਤੁਸੀਂ ਕਿਹਾ ਆਏ ਆ, ਕਿਹੜੀਆਂ ਕਿਹੜੀਆਂ ਘੋੜੀਆਂ ਤੇ ਕਿਹੋ ਜਿਹੇ ਰਿਜ਼ਲਟ ਆਏ ਆ?
ਇਹ ਬਾਈ ਜੀ ਚੰਬੀ ਤੇ ਨੁਗਰਾ ਵੀ ਸੂ ਰਿਹਾ ਤੇ ਮਾਰਵਾੜੀ, ਨੁਗਰਾ ਜ਼ਿਆਦਾ ਸੂ ਰਿਹਾ ਤੇ ਮਾਰਵਾੜੀ ਵੀ ਸੂ ਰਿਹਾ, ਅੱਧ ਵਿਚਾਲਾ ਜਿਹਾ ਨਹੀਂ ਕਰਦਾ ਵੀ ਚੰਬਾ ਜਾਂ ਮਾਰਿਆ, ਉਹ ਨਹੀਂ ਕੰਮ ਆ।
ਠੀਕ ਹੈ, ਠੀਕ ਹੈ,
ਬਾਕੀ ਰਿਜ਼ਲਟ ਆਪਣੇ ਬੋਰਡ ਤੇ ਦੇਖ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਹਾਈਟ ਹੋ ਗਈ ਬਾਈ ਇਹਦੀ?
ਇਹਦੀ ਹਾਈਟ ਬਾਈ ਜੀ ਚੌਂਹਠ ਇੰਚ ਹੈ ਜੀ।
ਇਹ ਆਪਣਾ ਘਰੇ ਹੀ ਤਿਆਰ ਕੀਤਾ ਜੀ ਆਪਾਂ?
ਨਹੀਂ ਬਾਈ ਜੀ, ਆਪਾਂ ਪਰਚੇਜ ਕਰਿਆ ਜੀ, ਤੁਹਾਡੇ ਜ਼ਿਲ੍ਹੇ ਚੋਂ ਹੀ ਪਰਚੇਜ ਕਰਿਆ, ਰਾਮਗੜ੍ਹ ਪਿੰਡ ਤੋਂ,
ਅੱਛਾ, ਰਾਮਗੜ੍ਹ ਚੁੰਗਾ।
ਰਾਮਗੜ੍ਹ ਚੁੰਗਾ ਤੋਂ ਲਾਲੇ ਤੋਂ ਖਰੀਦਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੀ ਹਾਈਟ ਸੀ ਇਹਦੀ?
ਚੌਂਹਠ ਇੰਚ ਹਾਈਟ ਆ ਬਾਈ ਜੀ।
ਚੌਂਹਠ ਇੰਚ। ਠੀਕ ਆ ਬਾਈ,
ਇੱਕ ਤਾਂ ਕਹਿਣ ਚ ਚੌਂਹਠ ਹੁੰਦੀ, ਆਪਾਂ ਕੋਈ ਵੀ ਬੰਦਾ ਆ ਕੇ ਬੀਤਾ ਮਾਰ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਕਿੰਨੇ ਕੁ ਜਾਨਵਰ ਨੇ ਘਰੇ ਆਪਣੇ ਕੋਲ?
ਘਰੇ ਬਾਈ ਜੀ ਤਕਰੀਬਨ ਹੋਣਗੇ ਦਸ ਕੁ ਜਾਨਵਰ।
ਠੀਕ ਹੈ।
ਹਾਂਜੀ,
ਵੇਚ ਖਰੀਦ ਕਰਦੇ ਹੋ ਜਾਂ ਸ਼ੌਂਕ ਨੂੰ ਰੱਖਿਆ?
ਖਰੀਦ ਵੇਚ ਕਰਦੇ ਆ ਜੀ।
ਠੀਕ ਹੈ। ਤੇ ਬਈ ਇਹਦਾ ਇਹਦੇ ਬਾਰੇ ਜ਼ਰੂਰ ਦੱਸੋ ਯਾਰ, ਬੜੀ ਘੈਂਟ ਚੀਜ਼ ਲੱਗਦੀ ਹੈ ਇਹ, ਕਿਵੇਂ ਆਈਡੀਆ ਆਇਆ ਇਹਦਾ?
ਇਹ ਬਾਈ ਜੀ ਬਸ ਸੋਹਣਾ ਲੱਗਿਆ ਸਾਨੂੰ ਬਾਈ ਜੀ।
ਹਾਂ,
ਉੱਥੇ ਰੱਸਿਆਂ ਵਾਲੇ ਮੁੰਡੇ ਕੋਲੇ ਰੱਸੇ ਲੈਣ ਗਏ ਸੀ, ਮੈਂ ਕਿਹਾ ਕਹਿੰਦਾ ਘੋੜੇ ਵਾਸਤੇ ਲਿਆ, ਕਈ ਸਾਲ ਹੋ ਗਏ ਜੀ, ਬਸ ਉਹਦਾ ਕਰਕੇ ਮੰਨ ਕੇ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਜਦੋਂ ਆਪਾਂ ਅੰਦਰ ਬੈਠੇ ਚਾਹ ਪੀ ਜਾਂਦੇ, ਤੁਸੀਂ ਇੱਕ ਗੱਲ ਕੀਤੀ ਸੀ, ਤੁਸੀਂ ਕਿਹਾ ਯਾਰ ਘੋੜੀਆਂ ਬਹੁਤ ਚਰਦੀਆਂ ਖੜੀਆਂ ਸੀ, ਪਰ ਉਵੇਂ ਇਕੱਠ ਨਹੀਂ ਹੁੰਦਾ ਸੀ ਜਿਵੇਂ ਹੁਣ ਘੋੜੇ ਲਿਆਉਣ ਨਾਲ ਹੋ ਗਿਆ। ਕੀ ਫਰਕ ਪੈਂਦਾ, ਇਹ ਚੀਜ਼ ਬਾਰੇ ਵੀ ਜ਼ਰੂਰ ਦੱਸੋ।
ਇਹ ਤਾਂ ਬਾਈ ਜੀ ਸਹੀ ਮਰਦ ਤਾਂ ਮਰਦਾ, ਇਹਦੇ ਕਰਕੇ ਸਾਰੇ ਜਾਣਦੇ ਆ।
ਹਾਂ,
ਘੋੜੀਆਂ ਬੰਦਾ ਸਾਰੀ ਉਮਰ ਰੱਖ ਲੇ, ਸਾਰੀ ਉਮਰ ਚ ਨਾਂ ਨਹੀਂ ਬਣਦਾ।
ਹੂੰ,
ਜਿਹੜੇ ਬੰਦੇ ਨੇ ਆਪਦਾ ਨਾਂ ਚਲਾਉਣਾ ਤੇ ਪਿਆਰ ਵਧਾਉਣਾ, ਉਹਦੇ ਵਾਸਤੇ ਘੋੜੇ ਹੀ ਆ।
ਠੀਕ ਹੈ,
ਦੇਖੋ ਤੁਸੀਂ ਕਿਹੜਾ ਜੇ ਨਾ ਇਹ ਘੋੜੀਆਂ ਰੱਖੀਆਂ ਆਉਂਦੀਆਂ ਤੇ ਨਾ ਤੁਸੀਂ ਮੇਲੇ ਤੇ ਆਉਣਾ ਸੀ ਤੇ ਨਾ ਆਪਾਂ ਕਦੇ ਮਿਲਣਾ ਸੀ, ਹਨਾ।
ਹੂੰ, ਸਹੀ ਹੈ
ਬਾਕੀ ਸਾਰੀ ਦੇਣ ਬਾਈ ਜੀ ਆਪਣੇ ਘਰੇ ਇਸੇ ਦੀ ਆ।
ਬਾਈ। ਟੈਂਟ ਲੱਗਿਆ ਤਾਂ ਹਰੇਕ ਵੇਖ ਲੈਂਦਾ, ਤੇ ਮਗਰ ਮਗਰਲਾ ਜਿਹੜਾ ਸਟਰਗਲ ਆ ਉਹ ਦੱਸੋ ਸਾਨੂੰ ਵੀ ਮਗਰ ਕਿੰਨੀ ਕੁ ਖਿੱਚਾ ਧੂਈ ਹੁੰਦੀ ਹੈ ਇਹਨਾਂ ਨੂੰ ਸੰਭਾਲਣ ਦੀ, ਜਾਂ ਨਫੇ ਨੁਕਸਾਨ ਆ ਜਿਹੜੇ ਜੁੜਦੇ ਰਹਿੰਦੇ ਆ ਬੰਦੇ ਨਾਲ।
ਦੇਖ ਬਾਈ ਜੀ, ਇਹਨੂੰ ਦੋ ਬੰਦੇ ਹੀ ਰੱਖਦੇ ਆ, ਜਾਂ ਤਾਂ ਜਿਹੜਾ ਦਿਲ ਤੇ ਸੱਟ ਸਹਿਣ ਜਾਂਦਾ ਉਹ ਰੱਖੂ, ਜਾਂ ਜਿਹੜਾ ਹੱਡ ਤੇ ਮਾਰਦਾ।
ਹੂੰ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ,
ਸਹੀ ਪੁੱਛੋ, ਇਹ ਮੰਨ ਕੇ ਚੱਲੋ ਨਾ ਤਾਂ ਜ਼ਮੀਨ ਜਾਇਦਾਦ ਨਾਲ ਰੱਖੇ ਜਾਂਦੇ ਆ, ਇਹਦਾ ਦਿਲ ਨਾਲ ਰੱਖੇ ਜਾਂਦੇ, ਤੇ ਜੇ ਗੁਰੂ ਮਹਾਰਾਜ ਦੀ ਕਿਰਪਾ ਤਾਂ ਹੀ ਆਉਂਦਾ ਬਾਈ, ਕਰਮ ਵਾਲੇ ਦੇ ਘਰੇ ਆ।
ਹੂੰ, ਕਰਮ ਵਾਲੇ ਦੇ ਘਰੇ। ਠੀਕ ਹੈ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਈ ਆਪਾਂ ਨੂੰ?
ਮੈਂ ਤਾਂ ਬਾਈ ਜੀ ਜਨਮੀ ਘੋੜੀਆਂ 'ਚ ਹੋਇਆ, ਪਰ ਖਰੀਦ ਵਿੱਚ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਚੌਦਾਂ ਤੋਂ ਕਰਿਆ।
ਹੂੰ, ਕਰ ਲਿਆ। ਠੀਕ,
ਬਾਰਾਂ ਤੇਰਾਂ 'ਚ ਥੋੜਾ ਜਿਹਾ ਕੀੜਾ ਸੀ, ਸੋਲਾਂ ਸਤਾਰਾਂ 'ਚ ਫਿਰ ਪੂਰੇ ਕੰਮ ਚੱਲ ਪਿਆ ਜੀ।
ਠੀਕ ਹੈ।
ਹਾਂਜੀ,
ਕਿਵੇਂ ਬਈ ਤੁਸੀਂ ਲੋਕਲ ਹੋ, ਕਿਵੇਂ ਲੱਗਦਾ ਜਿਵੇਂ ਆਹ ਮੇਲਾ ਲੱਗਣਾ ਸ਼ੁਰੂ ਹੋਇਆ, ਤੇ ਮਾਰਕੀਟ ਵੀ ਜਿਹੜੀ ਆ ਘੋੜੀਆਂ ਦੀ ਚੱਲੀ ਆ, ਤੇ ਐਵੇਂ ਦੇ ਮੇਲੇ ਜੇ ਹੋਰ ਹੋਣ ਤਾਂ ਹੋਰ ਵੀ ਉਹ ਹੋ ਜੇ ਹਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ ਜੀ। ਦੇਖੋ ਆਪਾਂ ਤਾਂ ਸਾਰੇ ਵੀਰਾਂ ਨੂੰ ਰਾਏ ਦਿੰਨੇ ਆ ਨਾ ਵੀ ਆਪਦੇ ਜਵਾਕ ਨੂੰ ਵੀ ਇਹ ਕਿੱਤੇ 'ਚ ਵਾੜਨ ਨਾਲੇ ਤਾਂ ਕਿੱਤਾ ਬਹੁਤ ਵਧੀਆ, ਠੀਕ ਆ, ਨਸ਼ੇ ਪੱਤੇ 'ਚ ਨਹੀਂ ਲੱਗਦਾ ਕਿ ਆਪਾਂ ਨੂੰ ਇਹਦੇ ਤੋਂ ਟਾਈਮ ਹੀ ਨਹੀਂ ਮਿਲਦਾ।
ਹੂੰ ਠੀਕ ਹੈ। ਪਰ ਬਈ ਲੋਕਾਂ ਦੀ ਤਾਂ ਇਹ ਧਾਰਨਾ ਬਣੀ ਵੀ ਹੈ ਯਾਰ ਵੀ ਇਹ ਪੈਸੇ ਵਾਲੇ ਦਾ ਹੀ ਕਿੱਤਾ।
ਨਹੀਂ ਬਾਈ ਜੀ, ਦਿਲ ਵਾਲੇ ਦਾ ਕਿੱਤਾ, ਪੈਸੇ ਵਾਲੇ ਦਾ ਕੋਈ ਪੈਸੇ ਨਾਲ ਘੋੜਾ ਖਰੀਦਣ ਨਹੀਂ ਜਾਂਦਾ। ਤੁਸੀਂ ਮੇਲੇ 'ਚ ਵਗ ਜਾਓ, ਸਹੀ ਬਣੇ ਵੇਚਣਾ ਆ, ਵਿਕਦੀਆਂ ਨਹੀਂ, ਠੀਕ ਹੈ, ਲੈਣ ਜਾਂਦੇ ਆ ਕੋਈ ਦਿੰਦਾ ਨਹੀਂ।
ਹੂੰ ਹੂੰ ਸਹੀ ਹੈ।
ਸਹੀ ਪੁੱਛੋ ਤਾਂ ਜਿਹਨੂੰ ਇਹਦੇ ਨਾਲ ਪਿਆਰ ਆ ਉਹ ਨਹੀਂ ਇਹਨੂੰ ਛੱਡ ਸਕਦਾ।
ਹੂੰ
ਪੈਸੇ ਪੂਸੇ ਨਾਲ ਕੋਈ ਐਵੇਂ ਕਹਿ ਦਈਏ ਕਰਮਾਂ ਨਾਲ ਹੀ ਮਿਲਦਾ ਜਾਂਦਾ।
ਕਰਮਾਂ ਨਾਲ।
ਹਾਂਜੀ,
ਠੀਕ ਹੈ ਬਾਈ। ਤੇ ਬਾਈ ਅੱਜ ਕਿੰਨੇ ਕੁ ਜਾਨਵਰ ਲੈ ਕੇ ਆਏ ਹੋ?
ਮੇਲੇ 'ਚ ਆਪਣੇ ਕੋਲੇ ਦਸ ਕੁ ਜਾਨਵਰ ਹੈ।
ਇਹਦੀ ਫੀਸ ਦੱਸੋ, ਇਹਦੀ ਫੀਸ ਕਿੰਨੀ ਹੈ?
ਇਹਦੀ ਗਿਆਰਾਂ ਹਜ਼ਾਰ ਰੁਪਇਆ ਫੀਸ ਆ, ਜੇ ਬੰਦਾ ਦੂਰੋਂ ਨੇੜੇ ਆਉਂਦਾ ਤਾਂ ਕੋਈ ਚੱਕਰ ਨਹੀਂ, ਫੁੱਲ ਮਾਨਤਾਨ ਕਰਾਂਗੇ।
ਠੀਕ ਹੈ, ਮਾਨਦਾਨ ਕਿਤੇ ਬਈ ਐਂ ਤਾਂ ਨਹੀਂ ਹੁੰਦਾ ਯਾਰ, ਕਈ ਵਾਰੀ ਸਿੱਧੀ ਜੀ ਗੱਲ ਹੀ ਦੱਸਦਾ ਮੈਂ ਤੈਨੂੰ, ਅਗਲਾ ਕਹਿੰਦਾ ਯਾਰ ਘੋੜੀ ਛੱਡ ਜਾ ਕੋਈ ਨਹੀਂ ਮਿਲਾ ਦਿਆਂਗੇ, ਮਿਲਾ ਕਿਸੇ ਹੋਰ ਤੋਂ ਦਿੰਦੇ ਆ, ਮਗਰੋਂ ਰੌਲੇ ਜੇ ਪੈਂਦੇ ਫਿਰਦੇ ਆ, ਉਹ ਸਵਾਦ ਜੇ ਨਹੀਂ ਆਉਂਦੀ ਗੱਲ ਦੀ, ਹਨਾ? ਸੱਚੀ ਗੱਲ ਕਹਿਣਾ ਮੈਂ।
ਅਸੀਂ ਤਾਂ ਬਾਈ ਜੀ ਫੋਟੋ ਵੀਡੀਓ ਅਗਲੇ ਨੂੰ ਕਹਿੰਦੇ ਨੇ ਕੋਲੇ ਖੜ ਕੇ ਬਾਈ ਘੋੜੀ ਮਿਲਾ, ਡਾਕਟਰ ਦੀ ਫੁੱਲ ਸ਼ਿਫਟ ਆਪਣੇ ਕੋਲੇ।
ਸਹੀ ਹੈ। ਹੂੰ
ਤੇ ਜੇ ਕਿਸੇ ਵੀਰ ਨੇ ਮੰਨ ਕੇ ਚਲੋ ਵੇਚਣੀਆਂ ਹੋਈਆਂ ਘੋੜੀਆਂ ਵੀ ਆਪਾਂ ਗੱਭਣਾ ਕਰਾ ਕੇ ਦਿੱਤੀਆਂ।
ਠੀਕ ਹੈ।
ਘੋੜੀ ਦੀ ਆਪਣੇ ਦੇਖੋ ਮਾਲ ਵੇਚਦੇ ਆ, ਆਪਣੀਆਂ ਘੋੜੀਆਂ ਤਕਰੀਬਨ ਗੱਭਣਾ ਇਹ ਤੋਂ ਖੜੀਆਂ, ਜਿਹੜੀ ਇਹ ਤੋਂ ਗੱਭਣਾ ਉਦੋਂ ਹੀ ਕਵਾਂਗੇ, ਜਿਹੜੀ ਆਪਾਂ ਬਾਹਰੋਂ ਗੱਭਣ ਖਰੀਦੀ ਆ ਤਾਂ ਉਦੋਂ ਹੀ ਕਵਾਂਗੇ।
ਹੂੰ
ਕਿਉਂ ਆਪਾਂ ਜਦੋਂ ਫੀਸ ਲੈਣੀ ਆ ਬਾਈ ਜੀ, ਕਿਹੜਾ ਅਗਲੇ ਤੋਂ ਪਾਟੇ ਲੈਣੇ ਆ, ਤਾਂ ਆਪਾਂ ਟਣਕਾ ਕੇ ਘੋੜਾ ਛੱਡਦੇ ਆ ਤੇ ਟਣਕਾ ਕੇ ਫੀਸ ਲੈਣੀ।
ਬਾਈ ਘੋੜੇ ਹੂੰ ਬਾਈ ਘੋੜੇ ਦਾ ਸ਼ਿਕਾਰ ਵੀ ਮੈਂ ਵੇਖ ਲਿਆ, ਹੁਣ ਆਪਦੀ ਪੱਗ ਬਾਰੇ ਵੀ ਦੱਸ ਦੇ ਯਾਰ ਵੀ ਇਹ ਕਿਵੇਂ ਆਈਡੀਆ ਆਇਆ ਰਾਹ ਪੱਗ।
ਇਹ ਪੱਗ ਬਾਈ ਜੀ ਹੁਣ ਉਹ ਗੱਲ ਆ ਗਈ, ਇਹ ਲਾਲੇ ਤੋਂ ਜਿਹੜਾ ਘੋੜਾ ਲਿਆ ਸੀ ਉਹਦਾ ਸ਼ਾਮ ਨੂੰ ਅਸੀਂ ਮੁਕਤਸਰ ਮਾਘੀ ਦੇ ਸੌਰੀ ਦੁਸਹਿਰੇ ਮੇਲੇ ਤੇ ਬੈਠੇ ਸੀ, ਉਥੋਂ ਥੋੜੀ ਥੋੜੀ ਜਾਣ ਪਛਾਣ ਸੀ, ਫਿਰ ਮਾਘੀ ਮੇਲੇ ਤੇ ਇਕੱਠੇ ਹੋ ਗਏ ਜੀ।
ਹੂੰ ਹੂੰ ਠੀਕ ਹੈ। ਹੂੰ
ਉਹ ਕਹਿੰਦਾ ਆਪਾਂ ਪੱਗ ਵੱਢ ਯਾਰ, ਉਹਨੇ ਮੈਨੂੰ ਦਿੱਤੀ ਸੀ ਬਾਈ ਜੀ ਪੱਗ।
ਠੀਕ ਹੈ।
ਤੇ ਇਹ ਪੱਗ ਹੀ ਐ ਮੰਨ ਕੇ ਚਲੋ ਵੀ ਉਹਦੇ ਡੈਡੀ ਦੀ ਅੰਕਲ ਚੇਤੇ ਨਾਲ ਵੱਟੀ ਹੋਈ ਸੀ ਭਾਗਸਰ ਵਾਲੇ।
ਠੀਕ ਹੈ। ਠੀਕ ਹੈ।
ਹਾਂਜੀ, ਤੇ ਹੁਣ ਐ ਮੰਨ ਲਓ ਵੀ ਮੇਲੇ 'ਚ ਜਾਂਦਾ ਖੁੰਨਣ ਵਾਲੇ ਅੰਕਲ ਦੇ ਬੰਨੀ ਹੁੰਦੀ ਹੈ ਜਾਂ ਚੇਤੇ ਦੇ ਜਾਂ ਮੇਰੇ ਚੌਥੇ ਬੰਦੇ ਦੇ ਪੱਗ ਨਹੀਂ ਹੁੰਦੀ ਮੇਲੇ 'ਚ।
ਠੀਕ ਹੈ।
ਹਾਂਜੀ
ਠੀਕ ਹੈ ਬਾਈ, ਬਹੁਤ ਵਧੀਆ ਵੀਰੇ। ਆਜੋ ਆਪਾਂ ਦਿਖਾਈਏ ਉਹ ਵੀ ਜਾਨਵਰ ਅੱਗੇ।
ਹਾਂਜੀ,
ਆਜੋ ਬਾਈ। ਦੋਸਤੋ ਇਹ ਜਾਨਵਰ ਜਿਹੜੇ ਅੱਗੇ ਦਿਖਾਉਣੇ ਆ ਤੁਹਾਨੂੰ, ਇਹ ਸਾਰੇ ਵੇਚ ਖਰੀਦ ਵਾਲੇ ਹੀ ਆ ਬਾਈ?
ਸਾਰੇ ਬਾਈ ਜੀ ਸੇਲ ਵਾਲੇ, ਇਕੱਲਾ ਘੋੜਾ ਛੱਡ
ਠੀਕ ਹੈ, ਆਜੋ। ਇਹਦੀ ਕੀ ਡਿਟੇਲ ਆ ਬਾਈ?
ਹੋਰ ਜੀ ਪੱਗ ਦੀ ਚਰਚਾ ਪਹਿਲਾਂ ਬਾਈ ਕਰੀ ਜਾਂਦੇ ਆ। ਇਹ ਬਾਈ ਜੀ ਸੂਰਜ ਘੋੜੇ ਦੀ ਆ ਤੇ ਪੰਜ ਕਲਿਆਣਾ ਸੂਰਜ ਘੋੜਾ ਜੀ।
ਠੀਕ ਹੈ।
ਮਾਂ ਇਹਦੀ ਪਿੱਛੇ ਸੀ, ਆਪਾਂ ਨੂੰ ਨਹੀਂ ਪਤਾ ਮਾਂ ਹੈ ਤਾਂ ਲਾਈਨ ਦੀ ਮੇਰੇ ਕਨਫਰਮ ਨਹੀਂ ਹੈਗੀ।
ਅਨਨੋਨ ਮਾਨ ਵੀ ਝੂਠ ਨਹੀਂ ਮਾਰਨਾ ਜਾਣੀ ਕਿ ਆਪਣੀ
ਝੂਠ ਮਾਰ ਕੇ ਬਾਈ ਡੰਗਰ ਨਹੀਂ ਵਿਕਣਾ, ਵਿਕੇ ਨਹੀਂ ਵਿਕਦਾ, ਨਾ ਵਿਕਿਆ ਉਹਦੇ ਕਰਮ ਖਾਂਦੇ ਆ।
ਠੀਕ ਹੈ ਬਾਈ। ਕੀ ਹਾਈਟ ਹੂਟ ਹੋ ਗਈ ਬਾਈ, ਕਿੰਨੀ ਉਮਰ ਹੋ ਗਈ?
ਇਹ ਬਾਈ ਜੀ ਦੋ ਦੰਦ ਦੀ ਇੱਕੋ ਹੀ ਟੋਪੀ ਲਾਈ ਇਹਨੇ, ਸਾਢੇ ਸੱਠ ਇੰਚ ਪ੍ਰੋਪਰ ਫੱਟੀ ਵਾਲੀ ਹਾਈਟ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ,
ਠੀਕ ਹੈ ਬਾਈ। ਕੀ ਮੁੱਲ ਕਰਦੇ ਹੋ ਬਾਈ ਇਹਦਾ?
ਇਹਦਾ ਮੁੱਲ ਆਪਾਂ ਸਵਾ ਚਾਰ ਲੱਖ ਰੁਪਏ,
ਠੀਕ ਹੈ, ਮਾਨਤਾਨ ਹੋ ਜੂ ਫੋਨ ਤੇ।
ਮਾਨਤਾਨ ਫੁੱਲ ਕਰਾਂਗੇ ਜੀ।
ਲੋਕੇਸ਼ਨ ਮਾੜਾ ਜਿਹਾ ਦੱਸਿਓ ਬਾਈ ਆਪਣੀ, ਕੀ ਲੋਕੇਸ਼ਨ ਪੈ ਜਾਂਦੀ?
ਲੋਕੇਸ਼ਨ ਬਾਈ ਜੀ ਆਪਣਾ ਤਿਉਣਾ ਪਜਾਰੀਆ ਪਿੰਡ ਹੈ, ਤੋਂ ਚਾਰ ਕਿਲੋਮੀਟਰ ਵਾ, ਲੋਕਲ ਤਲਵੰਡੀ ਸਾਬੋ ਹੀ ਮੰਨ ਲਓ ਨਾ ਬਤੋਏ।
ਤਲਵੰਡੀ ਸਾਬੋ। ਠੀਕ ਹੈ ਬਾਈ।
ਹਾਂਜੀ ਹਾਂਜੀ,
ਇਹ ਬਾਈ
ਇਹ ਬਾਈ ਜੀ ਆਪ ਗੁੜਿਆਂ ਵਾਲੇ ਘੋੜੇ ਦੀ ਆ, ਕਟਰੀਨਾ ਘੋੜੀ ਦੀ ਸਹੀ ਭੈਣ ਆ ਜੀ, ਇੱਕ ਬੇਟੋ ਜਨਮ ਲਿਆ ਮਾਂ ਨੇ।
ਠੀਕ ਹੈ। ਠੀਕ ਹੈ। ਕੀ ਮਾਰਕਿੰਗ ਇਹਦੀ?
ਇਹ ਸੱਤ ਮਹੀਨੇ ਦੀ ਗੱਭਣਾ, ਇਹ ਚੰਬੀ ਘੋੜੀ ਹੈ ਲਾਲ ਗਰੜੀ।
ਠੀਕ ਹੈ।
ਹਾਂਜੀ
ਇਹਦੇ ਚ ਵੀ ਬਈ ਰੰਗ ਕੱਚਾ ਪੱਕਾ ਆ ਜਾਂਦਾ, ਕਿਵੇਂ ਹੁੰਦਾ?
ਹਾਂਜੀ, ਇਹ ਗਰੜੀ ਚਿੱਟਾਪਣ ਬਹੁਤ ਆ, ਨੁਗਰਾ ਬੱਚਾ ਦੇਣਾ।
ਠੀਕ ਹੈ।
ਬਾਕੀ ਆਪਣੇ ਕੋਲੇ ਉਹ ਲਾਲ ਪੱਕੀ ਲਾਲ ਵੀ ਖੜੀ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਇਹ ਇਹ ਕਿੰਨੀ ਹਾਈਟ ਹੋ ਗਈ ਉਹਨਾਂ ਦੀ?
ਇਹਦੀ ਹਾਈਟ ਪ੍ਰੋਪਰ ਸੱਠ ਇੰਚ ਹੈ ਜੀ।
ਸੱਠ ਇੰਚ।
ਹਾਂਜੀ।
ਠੀਕ ਹੈ। ਕਿੰਨੀ ਉਮਰ ਕਿਹਾ ਸੀ?
ਇਹ ਉਮਰ ਪੰਜ ਸਾਲ ਦੀ ਹੋ ਜੀ।
ਪੰਜ ਸਾਲ।
ਹਾਂਜੀ।
ਠੀਕ ਹੈ। ਹੁਣ ਇਹ ਕਿਵੇਂ ਆ ਪੇਟੋਂ?
ਇਹ ਸੱਤ ਮਹੀਨੇ ਦੀ ਗੱਭਣਾ ਜੀ ਮੈਂ ਹਾਂਜੀ, ਇਸੇ ਤੋਂ ਹੀ ਹੈ ਜੀ।
ਮੈਂ ਇਸੇ ਤੋਂ ਹੀ? ਠੀਕ ਹੈ ਬਾਈ। ਤੇ ਇਹ ਤੋਂ ਪਹਿਲਾਂ ਬਈ ਕੋਈ ਬੱਚਾ ਇਹਦਾ ਆਇਆ?
ਇਹ ਨੂਰੇ ਤੋਂ ਸੂਈ ਸੀ, ਬਸ਼ੇਰਾ ਸੀਗਾ ਜੀ, ਬਹੁਤ ਚੰਗਾ ਜੇ ਮੰਗ।
ਕਿਹੜਾ ਨੁਗਰਾ ਜਾਂ ਕਿਹੜਾ?
ਨੁਗਰਾ ਜੀ ਨੁਗਰਾ, ਉਦੋਂ ਪਹਿਲਾਂ ਰੌਲੀ ਵਾਲੇ ਅਰਜਨ ਤੋਂ ਬਸ਼ੇਰੀ ਸੀਗੀ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਕੀ ਮੁੱਲ ਹੈ ਇਹਦਾ?
ਇਹਦਾ ਮੁੱਲ ਕਰਦੇ ਆ ਜੀ ਆਪਾਂ ਸਾਢੇ ਚਾਰ ਲੱਖ ਰੁਪਏ।
ਸਾਢੇ ਚਾਰ। ਠੀਕ ਹੈ ਬਾਈ। ਤੇ ਇਹਦੀ ਬਾਈ?
ਇਹ ਵਛੇਰੀ ਹੈ ਜੀ ਦੋ ਦੰਦ।
ਠੀਕ ਹੈ।
ਇਹ ਜਹਾਂਗੀਰ ਦਾ ਬੱਚਾ ਜੀ, ਅੰਕਲ ਜਗਤਾਰ ਕੋਲੇ ਪੰਜ ਕਲਿਆਣਾ ਔਰ ਲੈਂਚ ਚ ਲੈ ਗਿਆ, ਉਦੋਂ ਮਲਾਈ ਹੋਈ ਹੈ ਜੀ, ਪੱਚੀ ਛੱਬੀ ਦਿਨ ਹੋ ਗਏ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਕੀ ਹਾਈਟ ਹੋਈਟ ਕੀ ਹੈ ਬਾਈ ਇਹਦੀ?
ਇਹਦੀ ਹਾਈਟ ਸੱਠ ਇੰਚ ਹੈ ਜੀ, ਸਵਾਰੀ ਦੀ ਪਾਸ ਆ ਤੇ ਡਿਮਾਂਡ ਇਹਦੀ ਢਾਈ ਲੱਖ ਰੁਪਏ, ਉੱਚੇ ਨੀਚੇ ਕਰ ਮਾਰਕਿੰਗ ਮੱਥੇ ਫੁੱਲ, ਇੱਕ ਪੈਰ ਚਿੱਟਾ ਜੀ।
ਠੀਕ ਹੈ। ਠੀਕ ਹੈ। ਕੀ ਮਾਰਕਿੰਗ ਚ ਕੀ ਹੈ ਇਹ? ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਕੀ ਮੁੱਲ ਕਿਹਾ ਸੀ ਇਹਦਾ?
ਇਹਦਾ ਢਾਈ ਲੱਖ ਰੁਪਏ।
ਢਾਈ ਲੱਖ। ਠੀਕ ਹੈ। ਤੇ ਇਹ?
ਇਹ ਬੱਚੀ ਹੈ ਜੀ ਅਹ ਰੂੜੇ ਕੇ ਵਾਲੇ ਘੋੜੇ ਦੀ, ਰਾਜੇ ਵਾਲੇ ਬਾਪੂ ਦਾ ਨਾਂ ਨਹੀਂ ਜਾਣਦਾ ਜੀ, ਤੇ ਉਹਦੇ ਘੋੜੇ ਦੀ ਮਾਂ ਦੀ ਤੂਫਾਨ ਲਾਈਨ ਦੀ ਹੈ ਜੀ।
ਹੂੰ ਹੂੰ ਠੀਕ ਹੈ। ਤੇ ਇਹ ਕੀ ਕੀ ਮਾਰਕਿੰਗ ਹੈ ਇਹਦੀ?
ਇਹਦਾ ਤਿੰਨ ਲੱਖ ਰੁਪਏ ਜੀ। ਇਹ ਜੈਡ ਬਲੈਕ ਹੈ ਜੀ।
ਜੈਡ ਬਲੈਕ।
ਹਾਂਜੀ ਹਾਂਜੀ।
ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ?
ਇੱਕ ਸਾਲ ਦੀ ਹੋ ਗਈ।
ਸਾਲ ਦੀ ਹੋ ਗਈ। ਠੀਕ ਹੈ ਜੀ।
ਇਹ ਦੋ ਦੰਦ ਦਾ, ਹਾਈਟ ਬਾਹਠ ਇੰਚ ਹੈ ਜੀ, ਪੇਟ ਦੀ ਖਾਲੀ ਹੈ ਜੀ।
ਠੀਕ ਹੈ ਬਾਈ। ਠੀਕ ਹੈ।
ਇਹ ਕਾਲੀ ਚੰਬੀ ਘੋੜੀ ਹੈ ਜੀ, ਸਵਾਰੀ ਦੀ ਪਾਸ ਆ, ਅਠੱਤੀ ਉਨਤਾਲੀ ਤੁਰਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਤੇ ਕਿੰਨੀ ਉਮਰ?
ਇਹ ਦੋ ਦੰਦ ਹੈ ਜੀ।
ਦੋ ਦੰਦ ਹੋ ਗਈ।
ਸਾਰਾ ਮਾਲ ਆਪਣੇ ਕੋਲ ਦੋ ਦੰਦ ਚਾਰ ਦੰਦ ਹੀ ਹੈ ਜੀ।
ਕਿੰਨੀ, ਹਾਂ, ਕਿੰਨੇ ਮੁੱਲ ਹੈ ਇਹਦਾ?
ਇਹਦਾ ਮੁੱਲ ਵੀ ਢਾਈ ਲੱਖ ਰੁਪਏ ਜੀ।
ਢਾਈ ਲੱਖ।
ਹਾਂਜੀ।
ਇਹ ਜੀ?
ਇਹ ਪੱਕੀ ਲਾਲ ਚੰਬੀ ਹੈ ਜੀ, ਚਾਰ ਦੰਦ ਆ
ਠੀਕ ਹੈ।
ਤੇ ਪੇਟ ਦੀ ਖਾਲੀ ਹੈ ਜੀ।
ਪੇਟ ਦੀ ਖਾਲੀ। ਠੀਕ ਆ ਬਾਈ। ਇਹਦਾ ਮੁੱਲ?
ਇਹਦੀ ਹਾਈਟ ਫੱਟੀ ਵਾਲੀ ਸਾਢੇ ਇਕਾਹਠ ਇੰਚ ਹੈ ਜੀ।
ਸਾਢੇ ਇਕਾਹਠ ਇੰਚ।
ਹਾਂਜੀ, ਇਹ ਪੱਕੀ ਲਾਲ ਚੰਬੀ ਆ, ਇਹਦਾ ਮੁੱਲ ਦੋ ਲੱਖ ਹੈ।
ਠੀਕ ਆ ਬਾਈ। ਸਵਾਰੀ ਸੂਰੀ ਨੂੰ?
ਚੜੇ ਨਹੀਂ ਬਾਈ ਜੀ, ਝੂਠ ਮਾਰ ਕੇ ਡੰਗਰ ਨਹੀਂ, ਤੁਹਾਨੂੰ ਪਹਿਲਾਂ ਵੀ ਕਹਿ ਕੇ ਵੇਚਣਾ ਆਪਾਂ, ਚੜੇ ਨਹੀਂ।
ਹੂੰ, ਠੀਕ ਆ ਬਾਈ। ਹੋਰ ਵੀ ਖੜੇ ਆ ਉਧਰ?
ਹਾਂਜੀ, ਉਧਰ ਖੜੇ ਆ ਜੀ, ਉਹਨੂੰ ਕੁੜੀ ਦਿਖਾ ਦਿਓ।
ਹਾਂ।
ਇਹ ਜੋਧੇ ਮੰਗਲ ਤੋਂ ਗੱਭਣਾ ਜੀ।
ਠੀਕ ਆ ਬਾਈ।
ਹਾਂਜੀ।
ਕੀ ਹਾਈਟ ਹੈ ਇਹਦੀ?
ਇਹਦੀ ਉਨਾਹਠ ਇੰਚ ਹਾਈਟ ਹੈ ਜੀ, ਸੱਤ ਮਹੀਨੇ ਦੀ ਗੱਭਣਾ, ਮੁੱਲ ਸਵਾ ਦੋ ਲੱਖ ਰੁਪਏ।
ਸਵਾ ਦੋ ਲੱਖ।
ਹਾਂਜੀ।
ਠੀਕ ਆ ਬਾਈ।
ਇਹ ਕਾਲੀ ਚੰਬੀ ਆ, ਮੱਥੇ ਦੁੱਗਰ ਆ ਜੀ, ਥੱਲੋਂ ਸਾਫ ਆ ਕਿੱਥੇ ਬੋਲ।
ਠੀਕ ਹੈ। ਠੀਕ ਆ ਬਾਈ।
ਹਾਂਜੀ।
ਠੀਕ ਆ ਬਾਈ। ਤੇ ਉਹ ਅੱਗੇ?
ਇਹ ਨੁਕਰਾ ਵਛੇਰਾ ਜੀ,
ਬਸ਼ੇਰਾ, ਇਹ ਵੀ ਸੇਲ ਵਾਸਤੇ ਆ?
ਇਹ ਵੀ ਸੇਲ ਵਾਸਤੇ ਜੀ।
ਦਿਖਾ ਦੀ ਬਾਈ ਬਸ਼ੇਰਾ ਮਾੜਾ ਜਿਹਾ ਸਵਾਰ ਕੇ। ਸਪੌਟਲੈਸ ਆ ਬਾਈ?
ਨਹੀਂ ਬਾਈ ਜੀ, ਇੱਕ ਅੱਧਾ ਦਾਣਾ ਕੋਈ ਨਵਾ ਕੇ ਨਿਕਲ ਸਕਦਾ ਜੀ।
ਨਿਕਲ ਸਕਦਾ।
ਹਾਂਜੀ
ਬਾਈ ਆਹ ਗੱਲ ਤੇਰੀ ਬੜੀ ਵਧੀਆ ਲੱਗੀ ਵੀ ਜਿਹੜੀ ਕਲੀਅਰ ਅਗਲੇ ਨੂੰ ਪਹਿਲਾਂ ਹੀ ਕਰ ਦੇਣਾ ਕਿ ਨਹੀਂ?
ਬਾਈ ਜੀ, ਦੇਖੋ ਅੱਜ ਕੱਲ ਤੇਲ ਵੀ ਮਹਿੰਗੇ ਆ ਤੇ ਅਗਲੇ ਦਾ ਕੰਮ ਵੀ ਛੜਾ ਲਈਏ, ਝੂਠ ਮਾਰ ਮਾਰ ਸੱਦੀ ਜਾਈਏ ਹਨਾ, ਤਾਂ ਕੋਈ ਸਵਾਦ ਨਹੀਂ ਆਉਂਦਾ।
ਹਾਂ ਹਾਂ, ਇੱਕ ਅੱਧੀ ਵਾਰੀ ਅਗਲਾ ਆ ਵੀ ਜਾਊਗਾ ਤੇ ਮਗਰੋਂ ਨਹੀਂ ਆਉ।
ਦੇਖੋ ਬਾਈ ਜੀ, ਇਹ ਆਪਾਂ ਸਦਾ ਚੱਲਣਾ ਤਾਂ ਸੱਚਾਈ ਨਾਲ ਹੀ ਚੱਲਣਾ।
ਹੂੰ, ਸਹੀ ਹੈ ਗੱਲ।
ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹਦਾ ਮੁੱਲ ਦੋ ਲੱਖ ਰੁਪਈਆ ਜੀ।
ਦੋ ਲੱਖ।
ਹਾਂਜੀ।
ਕੀ ਕਿੰਨੀ ਕਿਹਾ ਜੀ ਉਮਰ ਇਹਦੀ?
ਇਹ ਉਮਰ ਹੋਊਗਾ ਬਾਈ ਜੀ ਬਾਈ ਤੇਈ ਮਹੀਨਿਆਂ ਦਾ ਜੀ।
ਵਾਲ ਭੌਰੀ ਸਾਹਿਬ।
ਬਿਲਕੁਲ ਜੀ।
ਲਓ ਵੀ ਦੋਸਤੋ, ਚੈੱਕ ਕਰ ਲਓ, ਨੰਬਰ ਸਕਰੀਨ ਤੇ।
ਬੰਦਿਆਂ ਨੇ ਤਾਂ ਸਤਾਰਾਂ ਮਹੀਨਿਆਂ ਦਾ ਕਹਿ ਕੇ ਦਿੱਤਾ ਬਾਈ ਜੀ, ਪਰ ਮੂੰਹ ਦੀਆਂ ਟੋਪੀਆਂ ਲਾਉਣ ਦੇ ਤਿਆਰ ਹੈ, ਹੈਗਾ ਬਾਈ ਤੇਈ ਮਹੀਨੇ।
ਠੀਕ ਹੈ, ਠੀਕ ਆ।
ਹਾਂਜੀ।
ਕੀ ਡਿਟੇਲ ਕੀ ਕਿਹਾ ਸੀ ਇਹਦੀ, ਕਿਹੜੀ ਸੀ?
ਇਹ ਭਰਾਵਾ ਕਹਿ ਕੇ ਦਾ ਨੂਰੇ ਦਾ ਦਿੱਤਾ, ਕੋਈ ਪਤਾ ਨਹੀਂ ਕਿਹੜੇ ਦਾ, ਆਪਾਂ ਨੌਨ ਕਹਿ ਕੇ ਦੇਵਾਂਗੇ, ਅਗਲੇ ਦੇ ਚੀਜ਼ ਸਾਹਮਣੇ ਆ ਜੀ ਬਸ।
ਠੀਕ ਹੈ, ਸਹੀ ਆ, ਕੱਲ ਨੂੰ ਝੂਠਾ ਨਹੀਂ ਹੁੰਦਾ ਬੰਦਾ। ਬਾਈ ਨੰਬਰ ਬੋਲ ਦਿਓ ਆਪਣਾ ਜੀ।
ਚੁਰਾਨਵੇਂ ਸੱਤ ਸੌ ਛਿਆਸੀ ਸਤਾਨਵੇਂ ਇੱਕ ਸੌ ਤਰਵੰਜਾ।
ਜੀ
ਲੋਕੇਸ਼ਨ ਆਪਣੀ ਤਲਵੰਡੀ ਸਾਬੋ ਤੋਂ ਚਾਰ ਪੰਜ ਕਿਲੋਮੀਟਰ ਦੇ ਪਿੰਡ ਹੈ ਤਿਉਣਾ ਪੁਜਾਰੀ ਆ।
ਠੀਕ ਹੈ ਬਾਈ,
ਹਾਂਜੀ, ਬਹਾਲ ਸਿੰਘ ਸਟੱਡ ਫਾਰਮ ਹੈ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਗੱਲਬਾਤ ਸੀ ਬਾਈ ਦੇ ਨਾਲ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹੜੀ ਵੀ ਤੁਹਾਨੂੰ ਚੀਜ਼ ਪਸੰਦ ਆਉਂਦੀ ਆ। ਤੇ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਜਾਨਵਰ ਵੀ ਦੇਖੇ ਆ, ਤੇ ਜੇ ਤੁਸੀਂ ਸਟਾਲੀਅਨ ਤੋਂ ਸਟੱਡ ਸਰਵਿਸ ਲੈਣਾ ਚਾਹੁੰਦੇ ਹੋ, ਉਹਦਾ ਵੀ ਨੰਬਰ ਉੱਤੇ ਚੱਲੀ ਜਾਂਦਾ, ਉਹਦੇ ਬਾਰੇ ਵੀ ਤੁਸੀਂ ਬਾਈ ਦੇ ਨਾਲ ਪੂਰੀ ਡਿਟੇਲ 'ਚ ਗੱਲਬਾਤ ਕਰ ਸਕਦੇ
ਘੋੜੀ ਆਪਾਂ ਗੱਭਣ ਚੈੱਕ ਕਰਾ ਕੇ ਵੀ ਦੇ ਸਕਦੇ ਹਾਂ ਅਗਲੇ ਦੀ। ਕਈ ਵਾਰੀ ਘੋੜੀ ਵਿਚਰੀ ਨਹੀਂ ਸੂੰਦੀ ਪਈ ਜੀ, ਸਾਵਾਂ ਘੋੜਾ ਛੱਡ ਕੇ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਵੀ ਦੇ ਦਿਆਂਗੇ, ਉਹਦੀ ਫੀਸ ਅਲੱਗ ਹੋਊਗੀ।
ਹੋ। ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ, ਕਿਉਂ ਤੁਹਾਨੂੰ ਪਤਾ ਬਾਈ ਜੀ ਖਰਚੇ ਵਰਚੇ ਹੋ ਜਾਂਦੇ ਆ ਨਾ, ਤਾਂ ਪਰ ਆਪਾਂ ਕੋਈ ਗਲ ਵੱਢਣ ਵਾਲਾ ਕੰਮ ਨਹੀਂ, ਜਾਇਜ਼ ਜੀ ਅਗਲੇ ਨੂੰ ਘੋੜੀ ਗੱਭਣ ਕਰਾ ਕੇ ਦੇ।
ਹੂੰ ਬਹੁਤ ਵਧੀਆ ਬਾਈ, ਠੀਕ ਹੈ ਜੀ, ਧੰਨਵਾਦ।
ਹਾਂਜੀ, ਓਕੇ ਬਾਈ ਜੀ, ਮਿਹਰਬਾਨੀ ਤੁਹਾਡੀ ਵੀਡੀਓ।
ਹਾਂਜੀ ਬਾਪੂ ਜੀ, ਹੁਣ ਦੱਸੋ।